ਜਿੱਥੇ ਤਾਂ ਆਪਦਾ ਪਾਰਟੀ ਦਾ ਨਾਮ ਵਧਾਉਣਾ ਹੁੰਦਾ, ਉਦੋਂ ਤਾਂ ਕਹਿੰਦੇ ਅਸੀਂ ਦਿੱਲੀ ਮਾਡਲ ਲਾਗੂ ਕਰ ਰਹੇ ਹਾਂ। ਤੁਸੀਂ ਆਮ ਆਦਮੀ ਕਲੀਨਿਕ ਕਰਕੇ ਪਹਿਲਾਂ ਫੋਟੋਆਂ ਲਾਤੀਆਂ, ਹੁਣ ਫੋਟੋਆਂ ਢੱਕਤੀਆਂ, ਇਸ਼ਤਿਹਾਰਬਾਜ਼ੀ ਹੋਈ ਆ, ਦੇਖੋ ਕੀ ਹੋਇਆ। ਉਹਨਾਂ ਨੇ ਰੋਕ ਲਈ ਗ੍ਰਾਂਟ ਵੀ ਇਹ ਕੰਮ ਲਈ ਤਾਂ ਕੇਂਦਰ ਦੀ ਗ੍ਰਾਂਟ ਹੈ ਨਹੀਂ, ਕਿਉਂਕਿ ਕੇਂਦਰ ਨੇ ਸਾਰੇ ਅਧਿਕਾਰ ਆਪਣੇ ਕੋਲੇ ਖੋਹ ਲਏ ਨਾ ਜੀ। ਸਿੱਖਿਆ ਦਾ ਅਧਿਕਾਰ ਉਹਨਾਂ ਕੋਲੇ, ਸਿਹਤ ਦਾ ਅਧਿਕਾਰ ਉਹਨਾਂ ਦੇ ਕੋਲੇ, ਤੇ ਵਾਤਾਵਰਨ ਦਾ ਅਧਿਕਾਰ ਉਹਨਾਂ ਕੋਲੇ, ਡੈਮਾਂ ਦਾ ਅਧਿਕਾਰ ਉਹਨਾਂ ਕੋਲੇ। ਸੋ ਇਸ ਕਰਕੇ ਸਰਕਾਰ ਆ ਜਿਹੜੀ, ਉਹਦਾ ਨਾਗਵਲ ਪਿਆ ਹੋਇਆ। ਤੁਸੀਂ ਫੈਡਰਲ ਸਿਆਸਤ ਲਈ ਕਿਉਂ ਨਹੀਂ ਲੜਦੇ? ਰਾਜਾਂ ਨੂੰ ਵੱਧ ਅਧਿਕਾਰਾਂ ਲਈ ਕਿਉਂ ਨਹੀਂ ਲੜਦੇ? ਜਦੋਂ ਅਧਿਕਾਰ ਇੱਥੋਂ ਤੋਂ ਖੋਹੇ ਹੋਏ ਨੇ, ਫਿਰ ਤੁਸੀਂ ਕਹਿੰਦੇ ਹੋ ਸਾਡੇ ਨਾਲ ਕਰਦੇ ਨੇ ਧੱਕਾ। ਸਾਰੇ ਮੁਲਕ ਨਾਲੇ ਕਰਦੇ ਨੇ, ਪੰਜਾਬ ਨਾਲ ਵਿਸ਼ੇਸ਼ ਤੌਰ ਤੇ ਹੋ ਜਾਂਦਾ, ਕਈ ਕਾਰਨ ਨੇ, ਪਹਿਲਾਂ ਵੀ ਹੋਇਆ, ਰਾਜਧਾਨੀ ਦਾ, ਪਾਣੀਆਂ ਦਾ, ਯੂਨੀਵਰਸਿਟੀ ਦਾ, ਹੋਰ। ਪਰ ਤੁਹਾਡੀ ਇਹਦੇ ਖਿਲਾਫ ਲੜਾਈ ਕਿੱਥੇ ਆ? ਤੁਸੀਂ ਤਾਂ ਸਮਾਂ ਤੇ ਸਟੇਟ ਤੇ ਹਮਲੇ ਕਰਨ ਦੇ ਬਹਾਨੇ ਦਿੰਦੇ ਹੋ।
ਇਹਦਾ ਮਤਲਬ ਜਿਹੜੀ ਅੱਜ ਮੌਜੂਦਾ ਦੌਰ ਦੇ ਵਿੱਚ ਇੰਡੀਆ ਗੱਠਜੋੜ ਵਰਸਸ ਐਨਡੀਏ ਗੱਠਜੋੜ ਬਣਿਆ ਪਿਆ, ਕੀ ਉਹ ਤੁਹਾਨੂੰ ਲੱਗਦਾ ਸਿਰਫ ਸੱਤਾ ਹਾਸਲ ਕਰਨ ਦੀ ਲੜਾਈ ਤੱਕ ਸੀਮਤ ਹੈ, ਨੀਤੀਆਂ ਦਾ ਕੋਈ ਵਿਰੋਧ ਨਹੀਂ ਹੈ?
ਨਹੀਂ, ਇਹ ਤਾਂ ਉਦੋਂ ਪਤਾ ਲੱਗੂ ਨਾ ਜੀ ਜੇ ਇੰਡੀਆ ਗੱਠਜੋੜ ਕਾਮਨ ਮਿਨੀਮਮ ਪ੍ਰੋਗਰਾਮ ਲੈ ਕੇ ਆਊ।
ਹੂੰ
ਜੇ ਤਾਂ ਬੰਦੇ ਬਦਲਣ ਦੀ ਉਹ ਲੜਾਈ ਆ, ਆਪਾਂ ਬੰਦੇ ਬਦਲ ਕੇ ਦੇਖ ਲਏ ਪੰਜਾਬ 'ਚ।
ਹੂੰ ਹੂੰ
ਮੈਂ ਤਾਂ ਐਲਾਨ ਕਰਕੇ ਕਹਿਣਾ ਵੀ ਦੱਸੋ ਕਿਹੜੀ ਨੀਤੀ ਪਾਲਿਸੀ ਬਦਲੀ ਆ ਅਕਾਲੀਆਂ ਤੇ ਕਾਂਗਰਸ ਵਾਲੀ bhagwant mann ਨੇ, ਚਾਹੇ ਰੇਤੇ ਬਾਰੇ, ਚਾਹੇ ਉਹ ਸਾਰੀਆਂ ਗੱਲਾਂ ਨੇ, ਕਿਸੇ ਬਾਰੇ ਨਹੀਂ। ਐਜੂਕੇਸ਼ਨ ਨੀਤੀ ਜਿਹਦਾ ਦੱਖਣੀ ਰਾਜਾਂ ਨੇ ਰੱਦ ਕਰਤੀ ਹੋਵੇ, ਅਸੀਂ ਨਹੀਂ, ਦੋ ਤਿੰਨ ਰਾਜਾਂ ਨੇ ਰੱਦ ਕਰਤੀ, ਪੰਜਾਬ 'ਚ ਕੋਈ ਕੁਸਕਦਾ ਇਹਦੇ ਬਾਰੇ?
ਜੀ
ਚੁੱਪ ਕਰ, ਨਾ ਸਰਕਾਰ, ਨਾ ਵਿਰੋਧੀ ਪਾਰਟੀਆਂ, ਨਾ ਕੋਈ ਉਸ ਤਰ੍ਹਾਂ ਦੇ ਵਿਦਿਆਵਾਨ, ਵਿੱਦਿਆ ਸ਼ਾਸਤਰੀ, ਸਿੱਖਿਆ ਸ਼ਾਸਤਰੀ।
ਇਹਨਾਂ ਨੇ ਕਿ ਕਈ ਯੂਨੀਵਰਸਿਟੀਆਂ 'ਚ ਤਾਂ ਨੋਟੀਫਿਕੇਸ਼ਨ ਹੋ ਗਿਆ ਕਿ ਲਾਗੂ ਕਰੋ।
ਮੈਂ ਕਹਿੰਦਾ ਮੀਟਿੰਗਾਂ ਹੋਣ ਲੱਗੀਆਂ ਇੱਥੇ ਵੀ ਸਾਰੀ ਯੂਨੀਵਰਸਿਟੀ ਨੂੰ ਕਿਵੇਂ ਇੱਕ ਕੀਤਾ ਜਾ ਸਕਦਾ, ਇੱਕ ਸਿਲੇਬਸ ਕਿਵੇਂ ਕੀਤਾ ਜਾ ਸਕਦਾ। ਸਿੱਖਿਆ 'ਚ ਇਨਕਲਾਬ ਆਊਗਾ ਸਿਲੇਬਸ ਬਦਲ ਕੇ। ਜਦੋਂ ਤੱਕ ਤੁਸੀਂ ਸਿਲੇਬਸ ਨਹੀਂ ਬਦਲਦੇ, ਲੋਕਾਂ ਨੂੰ ਪੜ੍ਹਾਉਣ ਦਾ ਤਰੀਕਾ ਨਹੀਂ ਬਦਲਦੇ, ਉਹਨਾਂ ਦਾ ਸੋਚ ਦਾ ਢੰਗ ਕਿਵੇਂ ਬਣੂ? ਸਹੂਲਤਾਂ ਦੀ ਜ਼ਰੂਰਤ ਆ, ਪਾਣੀ ਦੀ, ਬਿਜਲੀ ਦੀ, ਪੱਖਿਆਂ ਦੀ, ਵਧੀਆ ਸਮਾਨ ਆਪਦੇ ਆਪ 'ਚ ਇਹ ਵੀ ਬਹੁਤ ਅਹਿਮ ਆ, ਜੀ ਲੱਗਦਾ। ਪਰ ਅਸਲ ਗੱਲ ਤਾਂ ਜੋ ਕਿਤਾਬ ਪੜ੍ਹਾਉਣੀ ਆ ਉਹਦੇ ਵਿੱਚ ਪਈ ਆ ਨਾ ਜੀ, ਉਹ ਕੇਂਦਰ ਤੈਅ ਕਰ ਰਿਹਾ। ਹੁਣ ਜਦੋਂ ਕੇਂਦਰ ਇੱਕ ਭਾਰਤੀ ਇਤਿਹਾਸ ਵਾੜ ਰਿਹਾ ਵਿੱਚ, ਤੇ ਦੂਜਾ ਇਤਿਹਾਸ ਤਾਂ ਫਿਰ ਨਿਕਲੂਏ ਨਾ ਜੀ, ਸਥਾਨਕ ਇਤਿਹਾਸ। ਸੋ ਮੇਰੇ ਕਹਿਣ ਦਾ ਭਾਵ ਇਹ ਆ ਵੀ ਇਹਨਾਂ ਨੇ ਕੇਂਦਰ ਸਰਕਾਰ ਦੀ ਉਹ ਨੀਤੀ ਜਿਹੜੀ ਕਾਰਪੋਰੇਟਾਂ ਦੇ ਹੱਥ 'ਚ ਜਾਂਦੀ ਆ, ਮੰਡੀ ਸਿਸਟਮ ਨੂੰ ਤਬਾਹ ਕਰਦੀ ਆ, ਉਹ ਇਹਨਾਂ ਨੇ ਲਾਗੂ ਕੀਤੀ ਆ, ਜਿਹੜੀ ਪੰਜਾਬ ਵਿਰੋਧੀ ਵੀ ਆ, ਕਿਸਾਨ ਵਿਰੋਧੀ ਵੀ ਆ।
ਤੇ ਗੱਲ ਕਰੀਏ ਅਸੀਂ ਪੰਜਾਬ ਦੀ ਮੌਜੂਦਾ ਸਿਆਸਤ ਦੀ, ਡੱਡੂ ਛੜੱਪੇ ਵੀ ਬਹੁਤ ਨੇ ਤੇ ਮੱਛੀਆਂ ਵੀ ਪਤ- ਪਤਨਾਂ ਨੂੰ ਚੜ ਚੱਟ ਚੱਟ ਕੇ ਵਾਪਸ ਮੁੜ ਰਹੀਆਂ। ਇਹ ਜਿਹੜੀ ਸਿਆਸਤ ਹੋ ਰਹੀ ਹੈ ਹਰੇਕ ਪਾਰਟੀ ਵਿੱਚ ਇਹ ਦੇਖਣ ਨੂੰ ਮਿਲ ਰਿਹਾ, ਤੁਸੀਂ ਇਹਨੂੰ ਕਿਵੇਂ ਆਪਦੇ ਤੌਰ ਤੇ ਵਿਸ਼ਲੇਸ਼ਣ ਕਰਦੇ ਹੋ?
ਇਹ ਨਿੱਜ ਪ੍ਰਸਤ, ਪਰਿਵਾਰ ਪ੍ਰਸਤ ਸਿਆਸਤ ਆ, ਜਿਹਦਾ ਮਕਸਦ ਆ ਸਿਆਸਤ ਨੂੰ ਇੱਕ ਧੰਦੇ ਵਜੋਂ ਵਰਤਣਾ। ਦੁਕਾਨਦਾਰੀ ਆ ਵੀ ਮੇਰੀ ਦੁਕਾਨ ਕਿਹੜੇ ਮੋੜ ਤੇ ਜਾ ਕੇ ਵਧੀਆ ਚੱਲਦੀ ਆ। ਅੱਜ ਉਹਨੂੰ ਐਂ ਲੱਗਦਾ ਵੀ ਕਾਂਗਰਸ ਵਾਲਾ ਕੰਮ ਠੀਕ ਆ, ਕੱਲ੍ਹ ਨੂੰ ਉਹਨੂੰ ਲੱਗਦਾ ਵੀ ਨਹੀਂ ਭਾਜਪਾ ਦਾ ਹੱਥ ਉੱਤੇ ਆ ਗਿਆ, ਪਰਸੋਂ ਨੂੰ ਲੱਗਦਾ ਇੱਥੇ ਤਾਂ aam aadmi party ਦਾ। ਕੀ ਹੈ ਜੀ ਇਹ? ਇਹ ਸਿਆਸਤ ਨਹੀਂ ਹੈ ਅਸਲ 'ਚ, ਇਹ ਤਾਂ ਇੱਕ ਧੰਦਾ।
ਮਤਲਬ ਚਾਹੀਦਾ ਇਹ ਆ, ਦੇਖੋ ਪੰਜਾਬ ਬੁਰੀ ਤਰ੍ਹਾਂ ਉਹਨਾਂ ਨੇ ਖੰਡਾ ਲਿਆ ਮਾਨਸਿਕ ਤੌਰ ਤੇ, ਵਿਚਾਰਕ ਤੌਰ ਤੇ। ਨਹੀਂ ਐ ਜੁਰਤ ਪੈਂਦੀ ਹੈ ਕਿਸੇ ਦੀ, ਮਤਲਬ ਜਿਵੇਂ ਹੋ ਰਿਹਾ। ਮੈਨੂੰ ਲੱਗਦਾ ਇਹ ਆ ਵੀ ਪੰਜਾਬੀਆਂ ਕੋਲੇ ਹਾਲੇ ਕੋਈ ਇਹੋ ਜਿਹਾ ਬੱਝਵਾਂ ਵੱਖਰਾ ਵਰਤਾਂਤ ਤਾਂ ਬਣਿਆ ਨਹੀਂ। ਜਿਵੇਂ ਆਏ ਸੀ ਨਾ ਰਵਾਇਤੀ ਪਾਰਟੀਆਂ ਨੂੰ ਹੂੰਝ ਦੋ, ਐਤਕੀ ਦਲ ਬਦਲੂ ਨੂੰ ਹੂੰਝਣਗੇ, ਕਿਉਂਕਿ ਲੋਕਾਂ ਨੇ ਗੁੱਸਾ ਤਾਂ ਕੱਢਣਾ।
ਹੂੰ
ਗੁੱਸਾ ਕਿਵੇਂ ਕੱਢਣਗੇ? ਦਲ ਬਦਲੂਆਂ ਤੇ ਲਾਜ਼ਮੀ ਕੱਢਣਗੇ, ਹੁੰਝਣਗੇ ਇਹਨਾਂ ਨੂੰ ਸਾਰਿਆਂ ਨੂੰ। ਮਤਲਬ ਜਿਹੜੇ ਅੱਜ ਉਧਰ ਆ ਗਏ, ਇਹਦੇ ਨਾਲ ਖਜ਼ਾਨੇ ਤੇ ਵੀ ਭਾਰ ਪੈਂਦਾ ਜੀ, ਚੋਣਾਂ ਹੋਣਗੀਆਂ ਦੂਜੀਆਂ, ਪਰ ਹੁਣ ਇੱਕ ਗੱਲ ਥੋੜਾ ਜਿਹਾ ਫਰਕ ਹੋਇਆ ਆ ਦਿੱਲੀ ਰੈਲੀ ਤੋਂ ਬਾਅਦ, ਮਤਲਬ ਜਿਹੜੇ ਬੁੜਕਦੇ ਸੀ ਨਾ ਵੀ ਅਸੀਂ ਨਹੀਂ ਇੱਥੇ ਇਕੱਠੇ ਚੱਲ ਸਕਦੇ, ਤਾਲਗੋਏ ਨੂੰ ਜੀਭ ਲੱਗੀ ਪਈ ਆ।
ਜੀ ਬਿਲਕੁਲ, ਜਿਮਨੀ ਚੋਣਾਂ ਹੋਣਗੀਆਂ।
ਬਾਹਰ ਮੁਖੀ ਹਕੀਕਤ ਜਦੋਂ ਸਾਹਮਣੇ ਆਈ, ਗਰਾਊਂਡ 'ਚ ਕੀ ਹੋ ਰਿਹਾ, ਮਤਲਬ ਭਮੱਤਰ ਗਏ, ਕੰਨੀ ਕੰਨ ਬੋਲਣ ਲੱਗ ਗਏ, ਜਿਹਨੂੰ ਆਪਾਂ ਕਹਿੰਦੇ ਆ।
ਤੇਰਾਂ ਜ਼ੀਰੋ ਵਾਲਾ ਡਾਇਲੋਗ ਵੀ ਮੱਠਾ ਪੈ ਗਿਆ।
ਮੈਂ ਕਹਿੰਦਾ ਤੁਸੀਂ ਕਦੇ ਸੁਣੋਗੇ ਨਹੀਂ ਅੱਜ ਤੋਂ ਬਾਅਦ।
ਹੂੰ
ਭਗਵਾਨ ਜੋ ਦਿੱਲੀ ਰੈਲੀ ਹੋਈ ਆ, ਉੱਥੇ ਜੋ ਸੰਕੇਤ ਦਿੱਤੇ ਨੇ, ਜਾਂ ਗਾਂਧੀ ਸਾਹਿਬ ਅੱਜ ਕਾਂਗਰਸ 'ਚ ਸ਼ਾਮਲ ਹੋਏ ਨੇ, ਜੋ ਸੰਕੇਤ ਉਹਨਾਂ ਨੇ ਵੀ ਦਿੱਤੇ ਨੇ ਇੰਟਰਵਿਊ ਦੇ ਵਿੱਚ ਵੀ ਗੱਠਜੋੜ ਵਾਲਾ ਮਾਮਲਾ ਹਾਲੇ ਫਾਈਨਲ ਨਹੀਂ ਹੋਇਆ, ਵੀ ਹੋਊਗਾ ਨਹੀਂ ਹੋਊਗਾ। ਜੇ ਓਪਨ ਹੋ ਗਿਆ, ਇਹਦਾ ਮਤਲਬ ਇਹ ਆ ਵੀ ਇਹਦਾ ਗੱਠਜੋੜ ਹੋ ਵੀ ਸਕਦਾ।